ਮੀਟਿੰਗ ਅੱਜ ਇੱਥੇ ਜਲੰਧਰ ਦੇ ਵਿੱਚ ਬੁਲਾਈ ਹੈ ਜਿਸ ਦੇ ਵਿੱਚ ਸੈਂਟਰਲ ਪੈਰਾਮਿਲਿਟਰੀ ਫੋਰਸਸ ਦੇ ਸਾਰੇ ਅਫਸਰ ਆਈਜੀ ਪੰਜਾਬ ਫਰੰਟੀਅਰ ਬੀਐਸਐਫ ਸੀਆਰਪੀਐਫ ਦੇ ਸੀਨੀਅਰ ਅਫਸਰਸ ਆਈਟਬੀਪੀ ਦੇ ਸੀਨੀਅਰ ਅਫਸਰਸ ਸਾਡੇ ਬਾਰਡਰ ਨੇਜ਼ ਦੇ ਔਰ ਫਿਰੋਜ਼ਪੁਰ ਰੇਂਜ ਦੇ ਡੀਆਈਜੀ ਸਹਿਬਾਨ ਔਰ ਜਿਹੜੇ ਸਾਡੇ ਸਟੇਟ ਪੁਲਿਸ ਨੋਡਲ ਅਫਸਰ ਨੇ ਸਰਵੀ ਸਾਹਿਬ ਉਹ ਅਸੀਂ ਸਾਰਿਆਂ ਨੇ ਇੱਥੇ ਆਣ ਵਾਲੀ ਚੋਣਾਂ ਦੇ ਮੱਦੇਨਜ਼ਰ ਵਿਚਾਰ ਵਟਾਂਦਰਾ ਕੀਤਾ ਇਸ ਮੀਟਿੰਗ ਦਾ ਮੁੱਖ ਉਦੇਸ਼ ਇਹਗਾ ਕਿ ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਇਨਸਟਰਕਸ਼ਨ ਜਾਰੀ ਕੀਤੇ ਹਨ ਮਾਡਲ ਕੋਡ ਆਫ ਕੰਡਕਟ ਦੇ ਨੂੰ ਇੰਪਲੀਮੈਂਟ ਕਰਨ ਲਈ ਉਸ ਦੀ ਇਨ ਪੈਨ ਪਾਲਣਾ ਕੀਤੀ ਜਾਵੇ ਪੰਜਾਬ ਦੇ ਵਿੱਚ ਜਿਹੜੀ ਨਿਕਰ ਹੈ ਉਸ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਵੇ ਡਰੱਗਸ ਦੇ ਉੱਤੇ ਕਿਸ ਤਰ੍ਹਾਂ ਦੇ ਪ੍ਰਭਾਵੀ ਕਦਮ ਉਠਾਏ ਜਾਣ ਜਿਹੜੀ ਸਾਡੀ ਬਾਰਡਰ ਦੇ ਉੱਤੇ डिप्लॉयमेंट है उसको किस तरह स्ट्रांग ਕੀਤਾ ਜਾਵੇ ਤਾਂ ਕਿ ਆਉਣ ਵਾਲੇ ਜਿਹੜੇ ਸਾਡੇ ਇਲੈਕਸ਼ਨਸ ਹੈ ਉਹ ਪੀਸਫੁਲੀ ਕੰਡਕਟ ਕਰਾਇਆ ਜਾ ਸਕਣ ਸੋ ਇਹ ਇੰਟਰ ਕੋਆਰਡੀਨੇਸ਼ਨ ਇੰਟਰ ডিপਾਰਟਮੈਂਟਲ ਕੋਆਰਡੀਨੇਸ਼ਨ ਮੀਟਿੰਗ ਸੀ ਜਦੇ ਵਿੱਚ ਸੈਂਟਰਲ ਏਜੰਸੀਜ਼ ਨੇ ਵੀ ပါ ਲਿਆ ਔਰ ਜਿਹੜੇ ਇਨਪੁਟਸ ਸੀਗੇ ਅਸੀਂ ਇੱਕ ਦੂਜੇ ਨਾਲ ਸਾਂਝੇ ਕੀਤੇ ਸੋ ਇੱਕ ਬੜਾ ਵੱਡੀ ਪਹਿਲ ਹੈ ਜਿਸ ਦੇ ਨਾਲ ਮੈਂ ਸਮਝਦਾ ਕਿ ਅਸੀਂ ਇਕੱਠੇ ਮਿਲ ਕੇ ਐਜ਼ ਅ ਟੀਮ ਕੰਮ ਕਰਾਂਗੇ ਔਰ ਆਉਣ ਵਾਲੇ ਜਿਹੜੇ ਪਾਰਲੀਮੈਂਟਰੀ ਚੋਣਾਂ ਨੇ ਉਹਨਾਂ ਨੂੰ ਬਿਲਕੁਲ ਪੀਸਫੁਲੀ ਫੇਅਰ ਤਰੀਕੇ ਨਾਲ ਉਸ ਨੂੰ ਅਸੀਂ ਸੰਪੰਨ ਕਰਾਂਗੇ ਸਰਹੰਕਤ ਪੰਜਾਬ ਦੇ ਲਈ ਪੈਰਾਮੈਟਿਕ ਹੋਗੀ ਤਮਾਨ ਲਈ ਅਸੀਂ ਟੋਟਲ 564 ਕੰਪਨੀਆਂ ਦੇ ਡਿਮਾਂਡ ਕੀਤੀ ਹੈ ਔਰ ਕਿਉਂਕਿ ਚੋਨ ਸਾਡੇ ਬਿਲਕੁਲ ਆਖਰੀ ਪੜਾਅ ਦੇ ਵਿੱਚ ਹੈਗੇ ਹੁਣ ਤੱਕ ਸਾਨੂੰ ਕੌਨਫੀਡੈਂਸ ਮੈਜ਼ਰ ਲੈਂਡ ਲਈ ਔਰ ਪੰਜਾਬ ਦੀ ਸਟੇਟ ਦੇ ਵਿੱਚ ਸੁਰੱਖਿਆ ਵਿਵਧਾਨ ਲਈ 25 ਕੰਪਨੀਆਂ ਸਾਡੇ ਕੋਲ ਪਹਿਲਾ ਮਿਲਟਰੀ ਫੋਰਸਸ ਦੀ ਆਲਰੇਡੀ ਆ ਚੁੱਕੇ ਹਨ ਇਸ ਫ੍ਰੈਂਸੀਪੀ ਤੇ ਜੋ ਅਗਰੇ ਸੈਂਸਿਟਿਵ ਬਣਾ ਲਾਤੀ ਇੱਕ ਇਬਾਦਤ ਅਸੀਂ ਉਹ ਜਿੰਨੀ ਵੀ ਸਾਡੀ ਸੈਂਸਿਟਿਵਿਟੀ ਹੈ ਉਸ ਨੂੰ ਅਸੀਂ ਐਸਐਸ ਕਰ ਲਿਆ ਜਿਹੜੇ ਵਲਨਰੇਬਲ ਪੋਲਿੰਗ ਸਟੇਸ਼ਨਸ ਹੈ ਬੂਥਸ ਹੈ ਉਹਨਾਂ ਦੀ ਲਿਸਟਾਂ ਬਣਾਈਆਂ ਜਾ ਚੁੱਕੀਆਂ ਨੇ ਜਿਹੜੇ ਸਾਡੇ ਸੈਂਸਿਟਿਵ ਹੌਟਸਪੌਟਸ ਨੇ ਜਿੱਥੇ ਵਲਨਰੇਬਲ ਜਿਹਨੂੰ ਕਹਿੰਦੇ ਆ ਉਹਨਾਂ ਦੀ ਲਿਸਟਾਂ ਬਣਾਈਆਂ ਜਾ ਚੁੱਕੀਆਂ ਹਨ ਉਹਨਾਂ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਹੈ ਔਰ ਇਲੈਕਸ਼ਨ ਨੇੜੇ ਆਂਦੇ ਉਥੇ ਵਿਸ਼ੇਸ਼ ਪ੍ਰਬੰਧ ਕੀਤੇ ਜਾਂਦੇ ਕਿਹੜੇ ਸੰਸਥਿਤ ਤਰੀਕੇ ਨਹੀਂ ਉਹ ਸਾਡੇ ਤਰ੍ਹਾਂ ਤਰ੍ਹਾਂ ਦੇ ਹੈ ਜਿਹੜੇ ਪਿਛਲੇ ਸੈਂਸਿਟੀਵਿਟੀ ਦਾ ਦੋ ਮੁੱਦੇ ਹੁੰਦੇ ਆ ਇੱਕ ਤਾਂ ਜਿਹੜੇ ਪਿਛਲੇ ਇਲੈਕਸ਼ਨਸ ਦੇ ਵਿੱਚ ਜਿੱਥੇ ਕਿਤੇ ਕੋਈ ਪੋਲ ਵਾਇਲੈਂਸ ਹੋਈ ਹੋਵੇ ਜਿੱਥੇ ਕੋਈ ਮਾਡਲ ਕੋਡ ਆਫ ਕੰਡਕਟ ਦਾ ਬ੍ਰੀਚ ਹੋਇਆ ਹੋਵੇ ਉਸ ਨੂੰ ਸੈਂਸਿਟਿਵ ਮੰਨਦੇ ਆਂ ਔਰ ਦੂਸਰੀ ਸੈਂਸਿਟਿਵਿਟੀ ਸਾਡੀ ਹੁੰਦੀ ਹੈ ਆਪਣੀ ਲਾਅ ਐਂਡ ਆਰਡਰ ਇੰਟੈਲੀਜੈਂਸ ਬੇਸਡ ਜਿਹੜੀ ਸਾਡਾ ਅਸੈਸਮੈਂਟ ਹੈ ਸੋ ਉਹ ਪੂਰਾ ਕੀਤਾ ਹੋਈ ਹੈ ਐਕਸਰਸਾਈਜ਼ ਔਰ ਉਥੇ ਅਸੀਂ ਖਾਸ ਨਿਗਰ ਰੱਖਦੇ ਆਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਬਹੁਤ ਸਾਰੇ ਉਪਰਾਲੇ ਕੀਤੇ ਹਨ ਤਾਂ ਕਿ ਜਿਹੜਾ ਇਸ ਤਰ੍ਹਾਂ ਦੀ ਕੋਈ ਖਬਰ ਆਂਦੀ ਹੈ ਕਿ ਪੰਜਾਬ ਤੋਂ ਲਿਖ ਕੇ ਬਾਹਰ ਜਾ ਰਹੀ ਹੈ ਉਸ ਨੂੰ ਰੋਕਿਆ ਜਾ ਸਕੇ ਸੈਂਟਰਲ ਲੈਵਲ ਤੇ ਅਸੀਂ ਇੱਕ ਆਈਪੀਐਸ ਆਫਸਰ ਨੂੰ ਇੱਕ ਨੋਡਲ ਆਫਸਰ ਨਿਊਮ ਕੀਤਾ ਹੈ ਅਤੇ ਸਾਰੀ ਸਟੇਟਸ ਨੂੰ ਅਸੀਂ ਉਸ ਦੀ ਇਨਫੋਰਮੇਸ਼ਨ ਦਿੰਦੀ ਹੈ ਕਿ ਜੇ ਕਿਤੇ ਕੋਈ ਸੀਜ਼ਰ ਹੁੰਦਾ ਹੈ ਤੇ ਇਮੀਡੀਏਟਲੀ ਉਸ ਸੀਜ਼ਰ ਦੇ ਬਾਰੇ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਮੈਂ ਵੀ ਦੱਸਣਾ ਚਾਹੁੰਨਾ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਪ੍ਰੋਐਕਟਿਵ ਹੋ ਕੇ ਕੁਝ ਕਦਮ ਚੁੱਕੇ ਗਏ ਹਨ ਨਾ ਸਿਰਫ ਬਿਹਾਰ ਬਿਹਾਰ ਤੋਂ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਅਗਲੇ ਦਿਨ ਹੀ ਸਾਡੀ ਪੁਲਿਸ ਦੀ ਟੀਮ ਔਰ ਐਕਸਾਈਜ਼ ਦੀ ਟੀਮ ਫ্লাই ਕਰਕੇ ਪਟਨਾ ਗਈ ਪਟਨਾ ਤੋਂ ਜਾ ਕੇ ਅਸੀਂ ਪ੍ਰੋਐਕਟਿਵ ਹੋ ਕੇ ਉਹਨਾਂ ਦੀ ਇਨਫੋਰਮੇਸ਼ਨ ਲੈ ਕੇ ਆਏ ਔਰ ਉਹ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਬਹੁਤ ਵੱਡਾ ਇਹ ਇਹ ਪਰਸੋ ਪਰਸੋ ਦੀ ਗੱਲ ਹੈ ਦ ਰਿਪੋਰਟ ਇਸ ਬੀਇੰਗ ਪ੍ਰਿਪੇਅਰਡ ਸਾਥੀ ਮੇਰੇ ਦਸਰਾ ਚਮੰਗਾ ਸਾਨੂੰ ਇਤਲਾ ਆਈ ਸੀਗੀ ਹਰਿਆਣੇ ਤੋਂ ਨੂਹ ਦੇ ਵਿੱਚ ਸ਼ਰਾਬ ਫੜੀ ਗਈ ਹੈ ਅਸੀਂ ਨੂਹ ਦੇ ਵਿੱਚ ਵੀ ਟੀਮ ਭੇਜ ਕੇ ਉੱਥੋਂ ਵੀ ਇਨਫੋਰਮੇਸ਼ਨ ਲਈਤੀ ਔਰ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸਖਤ ਕਾਰਵਾਈ ਕੀਤੀ ਹੈ ਉਹਨਾਂ ਵੈਂਡਰਸ ਦੇ ਖਿਲਾਫ ਜਿਥੋਂ ਇਹ ਸ਼ਰਾਬ ਓਰੀਜਿਨੇਟ ਹੋਈ ਸੀ ਇਸੇ ਤਰ੍ਹਾਂ ਅਸੀਂ ਇੱਕ ਟੀਮ ਰਾਜਸਥਾਨ ਭੇਜ ਚੁਕੇ ਹਾਂ ਉੱਥੋਂ ਵੀ ਅਸੀਂ ਤਤ ਕਰ ਰਹੇ ਹਾਂ ਔਰ ਸਾਡੇ ਜਿਹੜੇ ਆ ਅਸੀਂ 217 ਨਾਕੇ ਆਇਡੈਂਟੀਫਾਈ ਕੀਤੇ ਜਿਹੜੇ ਐਂਟਰੀ ਐਗਜ਼ਿਟ ਰੂਟਸ ਹੈਗੇ ਆ ਪੰਜਾਬ ਦੇ ਉਹਨਾਂ ਉਹਨਾਂ ਨੂੰ ਵੀ ਸਟਰੈਂਥਨ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜੀ ਵੀ ਲਿਕਰ ਹੈ ਉਹ ਬਾਹਰ ਨਾ ਜਾ ਸਕੇ ਇਸੇ ਤਰ੍ਹਾਂ ਅਸੀਂ ਹੋਰ ਵੀ ਕਈ ਉਪਰਾਲੇ ਲੈ ਰਹੇ ਆ ਤਾਂ ਕਿ ਇਹ ਇਨਸ਼ੋਰ ਕਰੀਏ ਕਿ ਸਾਡੀ ਜਿਹੜੀ ਡਿਸਟਿਲਰੀਜ਼ ਹੈ ਜਿਹੜੀ ਬਰੂਅਰੀਜ਼ ਹੈ ਜਿਹੜੇ ਬੋਟਲਿੰਗ ਪਲਾਂਟਸ ਨੇ ਉੱਥੋਂ ਕੋਈ ਪੈਰਫਰੇਜ ਨਾ ਹੋਵੇ ਹੁਣ ਤੱਕ ਲਗਭਗ ਸਾਡੇ 4 ਲੱਖ ਤੋਂ ਉਤੇ ਅਸਲਾ ਲਾਇਸੈਂਸ ਹੈਗੇ ਆ ਨਹੀਂ ਨਹੀਂ ਪੂਰੇ ਪੰਜਾਬ ਦੀ ਗੱਲ ਕਰ ਰਹੇ ਹਾਂ 4 ਲੱਖ ਤੋਂ ਵੱਧ ਸਾਡੇ ਅਸਲਾ ਲਾਇਸੈਂਸ ਹੈ ਔਰ ਲਗਭਗ ਸਾਡੇ 50% ਅਸਲੇ ਹੁਣ ਤੱਕ ਜਮ੍ਹਾਂ ਹੋ ਚੁੱਕੇ ਆ ਔਰ ਇੱਕ ਸਲੋ ਪ੍ਰੋਸੈਸ ਹੈ ਕਮੇਟੀ ਵੀ ਹਰ ਜ਼ਿਲ੍ਹੇ ਚ ਬਣੀ ਹੈ ਜਿਹੜਾ ਇਸ ਨੂੰ ਮੋਨਿਟਰ ਕਰੇ ਇਹਦੇ ਇਹਦੇ ਦੋ ਕੰਟਰੋਲ ਰੂਮਸ ਹੈਗੇ ਆ ਇੱਕ ਤਾਂ ਪੰਜਾਬ ਪੁਲਿਸ ਵੱਲੋਂ ਕੰਟਰੋਲ ਰੂਮ ਅਸੀਂ ਸਥਾਪਿਤ ਕਰਾਂਗੇ ਔਰ ਇਲੈਕਸ਼ਨ ਜਿਹੜਾ ਸਾਡਾ ਸੀਓ ਆਫਿਸ ਹੈ ਉਥੇ 24 7 ਇੱਕ ਕੰਟਰੋਲ ਰੂਮ ਸਾਡਾ ਸਥਾਪਿਤ ਕੀਤਾ ਹੋਇਆ ਹੈ ਜੇ ਕਿਸੇ ਨੂੰ ਇਲੈਕਸ਼ਨ ਦੇ ਬਾਰੇ ਮਾਡਲ ਕੋਡ ਆਫ ਕੰਡਕਟ ਬਾਰੇ ਕੋਈ ਮੈਲਪ੍ਰੈਕਟਿਸ ਬਾਰੇ ਜਾਂ ਹੋਰ ਕਿਸੇ ਕਿਸਮ ਦੀ ਇਨਫੋਰਮੇਸ਼ਨ ਸਾਂਝੀ ਕਰਨੀ ਹੋਵੇ ਤੇ ਉਹ ਸਾਂਝੀ ਕੀਤੀ ਜਾ ਸਕਦੀ ਹੈ ਉਹ ਨੰਬਰ ਅਸੀਂ ਸ਼ੇਅਰ ਕਰਾ ਦੇਵਾਂਗੇ ਠੀਕ ਹੈ ਥੈਂਕ ਯੂ ਥੈਂਕ ਯੂ ਜੀ